ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤਰਸ ਕਰੀਂ ਦਾਤੇ। ਸਾਰੀ ਹਰ ਸੰਗਤ ਨੂੰ ਛੱਬੀ ਪੋਹ ਦੇ ਪਵਿੱਤਰ ਦਿਵਸ ਦੀਆਂ ਕੋਟਨ ਕੋਟ ਮੁਬਾਰਕਾਂ ਹੋਣ। ਸ਼ਹਿਨਸ਼ਾਹ ਜੀ ਦੇ ਕੋਟਨ ਕੋਟ ਧੰਨਵਾਦ, ਜਿਨ੍ਹਾਂ ਸਾਨੂੰ ਇਹ ਦਿਵਸ ਅੱਜ ਦੇਖਣ ਦਾ, ਇੱਥੇ ਜੁੜ ਬੈਠਣ ਦਾ ਮੌਕਾ ਦਿੱਤਾ, ਆਪਣੇ ਚਰਨੀਂ ਲਾਇਆ, ਸੋਝੀ ਦਿੱਤੀ ਕਿ ਮੈਂ ਆਇਆ ਸੰਸਾਰ ਦੇ ਵਿੱਚ, ਮੈਂ ਇਸ ਸਿੰਘਾਸਣ ਤੇ ਬਿਰਾਜਮਾਨ ਆ, ਤੁਸੀਂ ਮੇਰੇ ਸਾਹਮਣੇ ਸੱਜ ਕੇ ਬੈਠੋ। ਅੱਜ ਉਹ ਦਿਨ ਆ ਜਿਹੜਾ ਸ੍ਰਿਸ਼ਟੀ ਨੇ ਲੱਭਣਾ ਤੇ ਅਸੀਂ ਅੱਜ ਮਨਾ ਰਹੇ ਹਾਂ। ਸਾਡੇ ਵਿੱਚ ਤੇ ਬਾਕੀ ਦੁਨੀਆ ਦੇ ਵਿੱਚ ਇੱਕ ਵੱਡਾ ਫਰਕ ਇਹੋ ਆ, ਅਸੀਂ ਜਿਹਨੂੰ ਲੱਭ ਲਿਆ ਉਹਨੂੰ ਸਦਾ ਹੀ ਯਾਦ ਰੱਖਣਾ ਤੇ ਸ੍ਰਿਸ਼ਟੀ ਨੇ ਹਾਲੇ ਲੱਭਣਾ ਆ ਦੁਨੀਆ ਨੇ, ਇੱਕ ਵੱਡਾ ਫਰਕ ਆ। ਸੋ ਸਾਹਿਬਾਂ ਨੂੰ ਯਾਦ ਕਰਦਿਆਂ, ਉਹਦੇ ਗੀਤ ਗਾਉਂਦਿਆਂ ਇੱਕ ਹਰ ਬਾਣੀ ਜੋ ਮੈਂ ਸਾਂਝੀ ਕਰਨੀ ਅੱਜ, ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਪੜ੍ਹਨ ਦਾ, ਹਰ ਬਾਣੀ ਪੜ੍ਹਨ ਦਾ, ਮੱਥੇ ਟੇਕਣ ਦਾ ਜਾਂ ਸੁਣਨ ਦਾ ਕੀ ਲਾਭ ਜਾਂ ਲਾਭ ਨਹੀਂ। ਕੱਲੀ ਕੱਲੀ ਸਤਰਾਂ ਜਿਹੜੀਆਂ ਹਰ ਬਾਣੀ 'ਚ ਇੱਥੇ ਲਿਖਾਈਆਂ ਗਈਆਂ, ਬਹੁਤ ਬਹੁਤ ਧਿਆਨ ਦੇ ਨਾਲ ਸੁਣਨ ਵਾਲੀਆਂ ਨੇ ਤੇ ਆਪਣੇ ਨਾਲ ਲੈ ਕੇ ਜਾਣ ਵਾਲੀਆਂ ਸਤਰਾਂ ਇਹ ਜਿਹੜੀਆਂ ਅਸੀਂ ਸੁਣ ਕੇ ਅਸੀਂ ਆਪਣੇ ਆਪਣੇ ਆਪ ਦੇ ਉੱਤੇ ਲਾਗੂ ਕਰਨੀਆਂ ਸਾਰੀਆਂ। ਲਿਖਤ ਹੈ ਚੌਵੀ ਅੱਸੂ ਸ਼ਹਿਨਸ਼ਾਹੀ ਸੰਮਤ ਪੰਜ, ਪਿੰਡ ਕੱਲਾ ਸੁਖਦੇਵ ਸਿੰਘ ਦੇ ਗ੍ਰਹਿ। ਗੁਰੂ ਗੋਬਿੰਦ ਕੇਹਾ ਸੱਚ, ਸਤ ਸੱਚ ਦ੍ਰਿੜਾਈਆ। ਸਾਹਿਬ ਗੋਬਿੰਦ ਪਾਤਸ਼ਾਹ ਕੀ ਕਹਿ ਰਹੇ ਨੇ? ਸਤ ਸੱਚ ਦ੍ਰਿੜਾਈਆ, ਗੁਰੂ ਕਦੇ ਨਾ ਬਣੇ ਕਾਇਆ ਮਾਟੀ ਕੱਚ, ਜੋ ਜੰਮੇ ਤੇ ਮਰ ਜਾਈਆ। ਉਹ ਗੁਰੂ ਕਦੇ ਨਾ ਮੰਨਿਓ, ਉਹ ਕਦੇ ਗੁਰੂ ਨਹੀਂ ਹੁੰਦਾ ਜਿਹੜਾ ਪੰਜ ਤੱਤਾਂ ਦੇ ਵਿੱਚ, ਕਾਇਆ ਮਾਟੀ ਦੇ ਵਿੱਚ ਹੁੰਦਾ। ਗੁਰੂ ਹਮੇਸ਼ਾ ਉਹ ਜੋ ਹਰ ਵੇਲੇ ਸਦਾ ਤੁਹਾਡੇ ਦੇ ਨਾਲ ਅੰਗ ਸੰਗ ਆ। ਜਿਹੜਾ ਸਰੀਰ ਧਾਰਨ ਕਰਦਾ ਉਹ ਇੱਕ ਵੇਲੇ ਇੱਕ ਸ਼ਹਿਰ ਵਿੱਚ ਹੋ ਸਕਦਾ, ਇੱਕ ਮਕਾਨ ਦੇ ਵਿੱਚ, ਇੱਕ ਜਗ੍ਹਾ ਤੇ ਹੁੰਦਾ ਉਹ ਜਿਹੜਾ ਕੋਈ ਸਰੀਰਕ ਤੌਰ ਦੇ ਉੱਤੇ ਆ। ਜਿਹੜਾ ਗੁਰੂ ਆ ਉਹ ਹਰ ਵੇਲੇ ਹਰ ਸਮੇਂ ਮੌਜੂਦ ਆ। ਗੁਰੂ ਕਦੇ ਨਾ ਬਣੇ ਕਾਇਆ ਮਾਟੀ ਕੱਚ, ਜੋ ਜੰਮੇ ਤੇ ਮਰ ਜਾਈਆ। ਸਤਿਗੁਰ ਸ਼ਬਦ ਸ਼ਬਦ ਸਤਿਗੁਰੂ, ਜੋ ਹਰ ਹਿਰਦੇ ਜਾਏ ਰਚ।
ਸਤਿਗੁਰ ਸ਼ਬਦ ਉਹ ਜੋ ਹਰ ਹਿਰਦੇ ਵਿੱਚ ਅੰਦਰ ਜਾਏ ਰਚ। ਲੂੰ ਲੂੰ ਵਿੱਚ ਆਪਣਾ ਰੰਗ ਰੰਗਾਈਆ। ਲੂੰ ਲੂੰ ਵਿੱਚ ਆਪਣਾ ਰੰਗ ਕਿਸ ਤਰ੍ਹਾਂ ਰੰਗਾ ਰੰਗਾਉਂਦਾ ਸ਼ਬਦ ਸਤਿਗੁਰੂ? ਹਰ ਸੰਗਤ ਜੀ, ਹੁਣੇ ਸੈਕਟਰੀ ਸਾਹਿਬ ਨੇ ਬੇਨਤੀ ਕੀਤੀ ਸੰਗਤ ਨੂੰ ਕਿ ਇੱਥੇ ਆ ਕੇ ਬੈਠੋ। ਇਹੋ ਫਰਕ, ਇੱਕ ਵੱਡਾ ਫਰਕ ਮੈਂ ਦੱਸਣਾ ਚਾਹੁੰਦਾ, ਜੇ ਅਸੀਂ ਇੱਥੇ ਸਾਹਮਣੇ ਨਹੀਂ ਬੈਠੇ, ਕਿਤੇ ਦੂਰ ਆ, ਉੱਥੇ ਸਾਡੀ ਸਿਰਫ ਇੱਕ ਇੰਦਰੀ ਕੰਮ ਕਰ ਰਹੀ ਆ, ਅਸੀਂ ਕੰਨਾਂ ਦੇ ਨਾਲ ਸਿਰਫ ਸੁਣ ਰਹੇ ਹਾਂ। ਉਹਨਾਂ ਵਿੱਚੋਂ ਵੀ ਕੋਈ ਸੁਣ ਰਿਹਾ ਜਾਂ ਕੋਈ ਨਹੀਂ ਸੁਣ ਰਿਹਾ, ਸਿਰਫ ਇੱਕ ਇੰਦਰੀ ਕੰਮ ਕਰ ਰਹੀ ਆ। ਜੇ ਅਸੀਂ ਸਿੰਘਾਸਣ ਦੇ ਸਾਹਮਣੇ ਬਿਰਾਜਮਾਨ ਸਤਿਗੁਰੂ ਨੂੰ ਸਾਖਿਆਤ ਦਰਸ਼ਨ ਕਰਦੇ ਹਾਂ, ਇੱਥੇ ਸਾਹਮਣੇ ਬੈਠਦੇ ਹਾਂ, ਪਰਮਾਤਮਾ ਸਾਡੇ ਲੂੰ ਵਿੱਚ ਰਚਦਾ ਆ। ਜਿਹੜੀ ਵਰਖਾ ਇਸ ਜਗ੍ਹਾ ਤੇ ਹੋ ਰਹੀ ਆ, ਉਹ ਹਰ ਜਗ੍ਹਾ ਤੇ ਨਹੀਂ ਹੁੰਦੀ। ਜਿਹੜੇ ਸਾਇੰਸ ਪੜ੍ਹਦੇ ਆ ਜਾਂ ਜਾਣਦੇ ਆ ਜਾਂ ਸਰੀਰ ਦਾ ਗਿਆਨ ਰੱਖਦੇ ਆ, ਉਹ ਜਾਣਦੇ ਹੋਣਗੇ ਕਿ ਅਸੀਂ ਮਨੁੱਖੀ ਜੀਵ ਜਿਹੜਾ ਆ, ਉਹ ਸਿਰਫ ਨੱਕ ਜਾਂ ਮੂੰਹ ਦੇ ਨਾਲ ਸਵਾਸ ਨਹੀਂ ਲੈਂਦਾ। ਸਾਨੂੰ ਸਵਾਸ ਰੋਮ ਰੋਮ ਦੇ ਰਾਹੀਂ ਅਸੀਂ ਸਵਾਸ ਲੈ ਰਹੇ ਹਾਂ, ਜਿਹਦਾ ਪਤਾ ਨਹੀਂ ਲੱਗਦਾ। ਜੇ ਕਿਸੇ ਮਨੁੱਖੀ ਸਰੀਰ ਨੂੰ ਪੇਂਟ ਦੇ ਨਾਲ ਪੇਂਟ ਕਰ ਦਿੱਤਾ ਜਾਵੇ, ਰੰਗ ਦਿੱਤਾ ਜਾਵੇ, ਬਹੁਤ ਥੋੜ੍ਹਾ ਸਮਾਂ ਕੱਢੂਗਾ ਉਹ, ਚਾਹੇ ਉਹਦਾ ਨੱਕ ਮੂੰਹ ਖੁੱਲ੍ਹਾ ਹੀ ਆ। ਲੂੰ ਲੂੰ ਵਿੱਚ ਰਚਦਾ ਪਰਮਾਤਮਾ ਉਦੋਂ ਜਦੋਂ ਜਿਹੜੀ ਵਰਖਾ ਇੱਥੇ ਸਾਹਿਬ ਸਤਿਗੁਰੂ ਕਰ ਰਹੇ ਆ, ਇੱਥੇ ਅਸੀਂ ਅੱਖਾਂ ਦੇ ਨਾਲ ਉਹਦਾ ਦਰਸ ਵੀ ਕਰ ਰਹੇ ਹਾਂ, ਕੰਨਾਂ ਦੇ ਨਾਲ ਉਹਨੂੰ ਸੁਣ ਵੀ ਰਹੇ ਹਾਂ ਤੇ ਲੂੰ ਲੂੰ ਦੇ ਵਿੱਚ ਉਹਨੂੰ ਮਹਿਸੂਸ ਵੀ ਕਰ ਰਹੇ ਹਾਂ ਕਿ ਪਰਮਾਤਮਾ ਕਿਹੜੀ ਕਿਹੜਾ ਸ਼ਾਵਰ ਸਾਡੇ ਉੱਤੇ ਕਰ ਰਿਹਾ, ਜਿਹੜੀ ਬਲੈਸਿੰਗ ਸਾਨੂੰ ਦੇ ਰਿਹਾ। ਸਾਡੇ ਲੂੰ ਲੂੰ ਦੇ ਵਿੱਚ ਰਚ ਰਿਹਾ ਪਰਮੇਸ਼ਵਰ ਇੱਥੇ, ਜਦੋਂ ਅਸੀਂ ਸਾਹਮਣੇ ਬੈਠ ਕੇ ਉਹਦਾ ਦਰਸ ਕਰਦੇ ਹਾਂ, ਉਹਦਾ ਉਹਦੀ ਲਿਖਾਈ ਹੋਈ ਹਰ ਬਾਣੀ ਸਰਵਣ ਕਰਦੇ ਹਾਂ ਅਸੀਂ। ਸੋ ਇੱਥੇ ਬੈਠਣ ਦੀ ਮਹਾਨਤਾ ਜਾਂ ਇੱਥੇ ਨਹੀਂ ਬੈਠਣ ਦੀ ਮਹਾਨਤਾ ਇੱਕ ਵੱਡੀ ਇਹੋ ਆ, ਲੂੰ ਲੂੰ ਵਿੱਚ ਆਪਣਾ ਰੰਗ ਰੰਗਾਈਆ। ਸਭ ਦੀ ਅੰਦਰੋਂ ਬਦਲ ਦੇਵੇ ਮਤ। ਇਹ ਫਰਕ ਆ। ਜਦੋਂ ਸਾਹਿਬ ਸਤਿਗੁਰੂ ਆਪਣੇ ਸ਼ਬਦ ਦੇ ਰਾਹੀਂ, ਆਪਣੇ ਦਰਸ ਦੇ ਰਾਹੀਂ ਸਾਡੇ ਲੂੰ ਲੂੰ ਵਿੱਚ ਰਚਦਾ, ਉਦੋਂ ਸਾਡੀ ਬਾਹਰੋਂ ਤਬਦੀਲੀ ਤਾਂ ਹੁੰਦੀ ਹੀ ਹੁੰਦੀ ਆ, ਉਹਦਾ ਕੰਮ ਇਹ ਆ, ਸਾਨੂੰ ਅੰਦਰੋਂ ਬਦਲਦਾ ਪਰਮਾਤਮਾ। ਤੇ ਜਦੋਂ ਤੱਕ ਅਸੀਂ ਅੰਦਰੋਂ ਨਹੀਂ ਬਦਲਦੇ, ਉਦੋਂ ਤੱਕ ਤਬਦੀਲੀ ਕੋਈ ਨਹੀਂ, ਫਿਰ ਜਿਹੋ ਜਿਹੇ ਬਾਕੀ ਦੁਨੀਆ ਤੁਰੀ ਫਿਰਦੀ ਤੇ ਉਹੋ ਜਿਹੇ ਅਸੀਂ। ਅੰਦਰੋਂ ਤਬਦੀਲੀ ਪਰਮੇਸ਼ਵਰ ਇਸ ਤਰ੍ਹਾਂ ਕਰਦਾ ਸਾਡੀ ਕਿ ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਾ ਪਵੇ ਕਿ ਅਸੀਂ ਉਸ ਪ੍ਰਭੂ ਦੇ, ਉਸ ਪਰਵਰਦਿਗਾਰ ਦੇ ਸਿੱਖ ਹਾਂ ਅਸੀਂ। ਇੱਕ ਫੁੱਲ ਨੂੰ, ਗੁਲਾਬ ਦੇ ਫੁੱਲ ਨੂੰ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਪੈਂਦੀ ਕਿ ਮੈਂ ਬਹੁਤ ਖੂਬਸੂਰਤ ਹਾਂ ਤੇ ਮੈਨੂੰ ਆ ਕੇ ਮੇਰੀ ਸੁਗੰਧੀ ਲੈ ਕੇ ਜਾਓ ਤੁਸੀਂ।
ਖੂਬਸੂਰਤ ਗੁਲਾਬ ਕਿਤੇ ਵੀ ਖਿੜਿਆ ਹੋਵੇ, ਕੋਈ ਵੀ ਫੁੱਲ ਖਿੜਿਆ ਹੋਵੇ, ਰਾਹੀ ਇੱਕ ਤੁਰਿਆ ਜਾਂਦਾ ਰੁਕ ਜਾਂਦਾ ਉਹਦੀ ਸੁਗੰਧੀ ਦੇ ਨਾਲ। ਸਾਡੀ ਅੰਦਰੋਂ ਜੇ ਸਾਹਿਬਾਂ ਮੱਤ ਬਦਲ ਦੇਵੇ, ਸਾਡੇ ਵਿੱਚੋਂ ਖੁਸ਼ਬੂ ਉਹ ਆਉਣੀ ਚਾਹੀਦੀ ਆ, ਸਾਨੂੰ ਸੰਸਾਰ ਪੁੱਛੇ ਤੁਸੀਂ ਕਿਹਦੇ ਕਿਹੜੇ ਪਿਓ ਦੇ ਪੋਤੇ ਜੇ, ਤੁਸੀਂ ਕਿਹਦੇ ਲੜ ਲੱਗੇ ਹੋ, ਜਿਹੜੀ ਤੁਹਾਡੇ ਤੁਹਾਡੇ ਅੰਦਰੋਂ ਖੁਸ਼ਬੂ ਜਿਹੜੀ ਆਉਂਦੀ ਆ ਇਹ ਆਮ ਨਹੀਂ ਹੈ, ਜਿਹੜਾ ਤੁਹਾਡਾ ਰਹਿਣ ਸਹਿਣ ਇਹ ਆਮ ਨਹੀਂ ਹੈ, ਤੁਹਾਡਾ ਬਹਿਣ ਉੱਠਣ ਉਹ ਆਮ ਨਹੀਂ ਹੈ। ਇਹ ਸਾਡੇ ਸੰਸਾਰ ਦੇ ਨਾਲ ਰਲਦਾ ਨਹੀਂ। ਤੁਸੀਂ ਕਿਹੜੇ ਪਿਓ ਦੇ ਪੋਤੇ ਹੋ ਤੁਸੀਂ? ਇਹਦੇ ਵਿੱਚ ਸਾਡੀ ਘੱਟ ਸਿਫਤ ਹੋਣੀ ਆ, ਸਾਡੇ ਬਾਪ ਦੀ ਜ਼ਿਆਦਾ ਸਿਫਤ ਹੋਣੀ ਆ। ਜੇ ਕਿਸੇ ਦਰਖਤ ਨੂੰ ਫਲ ਮਿੱਠਾ ਲੱਗਿਆ ਹੋਵੇ, ਇਹ ਕਿਹਾ ਜਾਂਦਾ ਉਹ ਦਰਖਤ ਦਾ ਫਲ ਬੜਾ ਮਿੱਠਾ ਆ। ਸਾਡੇ ਸਾਹਿਬ ਦੀ ਇਹ 'ਚ ਸਿਫਤ ਹੋਣੀ ਆ ਜੇ ਅਸੀਂ ਅੰਦਰੋਂ ਤਬਦੀਲੀ ਉਹਦੀ ਮਨਜ਼ੂਰ ਕਰ ਲਈਏ। ਪਰਮਾਤਮਾ ਲਗਾਤਾਰ ਸਾਡੇ ਹਿਰਦੇ ਦੇ ਉੱਤੇ ਦਸਤਕ ਦਿੰਦਾ, ਆਪਣਾ ਹਿਰਦਾ ਖੋਲ੍ਹੋ, ਮੈਨੂੰ ਆਪਣੇ ਅੰਦਰ ਆਉਣ ਦੀ ਜਗ੍ਹਾ ਦਿਓ। ਪਰਮਾਤਮਾ ਲਗਾਤਾਰ ਇਹ ਯਤਨ ਕਰ ਰਿਹਾ, ਉਹਨੂੰ ਬੋਲਣ ਦੀ ਬਹੁਤ ਕਾਹਲੀ ਆ, ਬੜੀ ਕਾਹਲੀ ਆ ਉਹਨੂੰ ਸਾਡੇ ਨਾਲ ਇੱਕ ਡਾਇਲੋਗ ਕਰਨ ਦੀ, ਗੱਲਬਾਤ ਕਰਨ ਦੀ, ਪਰ ਅਸੀਂ ਇੰਨੇ ਰੁੱਝੇ ਆ ਸੰਸਾਰ ਦੇ ਵਿੱਚ, ਸਾਡੇ ਕੋਲੇ ਸਮਾਂ ਨਹੀਂ ਉਹਦੇ ਨਾਲ ਗੱਲ ਕਰਨ ਦਾ। ਸੋ ਪਰਮੇਸ਼ਵਰ ਚਾਹੁੰਦਾ ਕਿ ਮੇਰੇ ਨਾਲ ਗੱਲ ਕਰੋ ਤੇ ਮੈਂ ਤੁਹਾਡੀ ਅੰਦਰੋਂ ਤਬਦੀਲੀ ਕਰਾਂ, ਮੈਨੂੰ ਆਪਣੇ ਅੰਦਰ ਆਉਣ ਦਾ ਰਸਤਾ ਦਿਓ। ਹਰ ਬਾਣੀ ਆਉਂਦੀ ਆ, ਤੁਸੀਂ ਮੇਰੇ ਰਹਿਣ ਵਾਲਾ ਘਰ, ਤੁਸੀਂ ਮੇਰੇ ਦੇਵਣ ਵਾਲਾ ਵਰ। ਰਹਿਣ ਵਾਲਾ ਘਰ ਉਦੋਂ ਹੋਊਗਾ ਜੇ ਅਸੀਂ ਆਪਣਾ ਹਿਰਦਾ ਸਾਫ਼ ਕਰਕੇ ਤੇ ਉਹਨੂੰ ਰਹਿਣ ਦੀ ਜਗ੍ਹਾ ਦੇਵਾਂਗੇ। ਅਸੀਂ ਜੇ ਉਹਨੂੰ ਅਸੀਂ ਰਹਿਣ ਦੀ ਜਗ੍ਹਾ ਦੇਵਾਂਗੇ ਤੇ ਇਹ ਗੱਲ ਪੱਕੀ ਆ ਕਿ ਸਾਡੀ ਅੰਦਰੋਂ ਤਬਦੀਲੀ ਹੋਊਗੀ। ਤੇ ਜੇ ਦਸਮ ਦਵਾਰ ਇੰਨਾ ਸੂਖਮ ਆ, ਇੰਨਾ ਜ਼ਿਆਦਾ ਸੂਖਮ ਆ, ਉਹਦੇ ਜਿਹੜਾ ਸਾਡਾ ਸੱਚ ਸਿੰਘਾਸਨ ਤੇ ਪਰਮੇਸ਼ਰ ਨੇ ਬਹਿਣਾ, ਜਾਂ ਤਾਂ ਉਹਦੇ ਉੱਤੇ ਵਿਕਾਰ ਬਹਿੰਦੇ ਆ ਤੇ ਜਾਂ ਪਰਮੇਸ਼ਰ ਬਹਿੰਦਾ। ਉੱਥੇ ਫਿਫਟੀ ਫਿਫਟੀ ਦਾ ਕੋਈ ਵੀ ਇੰਤਜ਼ਾਮ ਹੈ ਨਹੀਂ, ਅੱਧਾ ਕੁ ਅਸੀਂ ਰੱਬ ਨੂੰ ਬਿਠਾ ਲਈਏ, ਅੱਧੇ ਕੁ ਅਸੀਂ ਵਿਕਾਰ ਵੀ ਸਾਂਭੀ ਰੱਖੀਏ। ਜੇ ਉਹਨੇ ਬਹਿਣਾ, ਉਹਦੇ ਲਈ ਸਾਫ਼ ਸੇਜ ਵਿਛਾਉਣੀ ਪੈਣੀ ਆ, ਤਾਂ ਉਹਨੇ ਸਾਡੇ ਅੰਦਰ ਪ੍ਰਵੇਸ਼ ਕਰਨਾ ਤੇ ਤਾਂ ਹੀ ਸਾਡੀ ਮੱਤ ਬਦਲਣੀ ਉਹਨੇ। ਉਸ ਤੋਂ ਉਰੇ ਦਾ ਕੋਈ ਵੀ ਰਸਤਾ ਹੈ ਨਹੀਂ। ਸਭ ਦੀ ਅੰਦਰੋਂ ਬਦਲ ਦੇਵੇ ਮਤ, ਬੁੱਧ ਵਿਵੇਕ ਦੇ ਵਿਖਾਈਆ, ਝਗੜਾ ਮੁਕਾ ਕੇ ਵਿਕਾਰ ਤਤ, ਆਤਮ ਬ੍ਰਹਮ ਦੇ ਸਮਝਾਈਆ। ਝਗੜਾ ਮੁਕਾ ਕੇ ਵਿਕਾਰ ਤਤ। ਹਰ ਸੰਗਤ ਜੀ, ਕਲਯੁਗ ਦਾ ਜ਼ੋਰ ਇੰਨਾ ਜ਼ਿਆਦਾ ਆ, ਜੇ ਅਸੀਂ ਆਪ ਯਤਨ ਕਰੀਏ ਨਾ ਕਿ ਅੱਜ ਮੈਂ ਝੂਠ ਬੋਲਣਾ ਛੱਡ ਦਿੱਤਾ, ਕੱਲ੍ਹ ਨੂੰ ਮੈਂ ਕਿਸੇ ਨੂੰ ਗਾਲੀ ਦੇਣੀ ਛੱਡ ਦੇਣੀ ਆ, ਪਰਸੋਂ ਮੈਂ ਕਿਸੇ ਨਾਲ ਧੋਖਾ ਕਰਨਾ ਛੱਡ ਦੇਣਾ, ਮੈਨੂੰ ਲੱਗਦਾ ਕਿ ਲਗਾਤਾਰ ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਅਸੀਂ ਜਨਮ ਲੈਂਦੇ ਰਹੀਏ ਤੇ ਤਾਂ ਵੀ ਵਿਕਾਰ ਨਹੀਂ ਮੁੱਕਣੇ ਸਾਡੇ, ਜੇ ਰੋਜ਼ ਇੱਕ ਇੱਕ ਵੀ ਛੱਡਣ ਲੱਗੀਏ।
ਕਿਸੇ ਦਰਖਤ ਨੂੰ ਪਾਣੀ ਦੇ ਕੇ ਉਹਨੂੰ ਪੰਜਾਹ ਸਾਲ ਲੱਗਦੇ ਵੱਡਾ ਕਰਨ ਨੂੰ, ਤੇ ਕੀ ਅਸੀਂ ਇਹ ਸੋਚੀਏ ਕਿ ਸਾਨੂੰ ਅਸੀਂ ਪੰਜਾਹ ਸਾਲ ਦੁਬਾਰਾ ਲਾਈਏ, ਉਹਦੇ ਵਿੱਚੋਂ ਜਿਹੜਾ ਦਿੱਤਾ ਪਾਣੀ ਹੈ ਉਹਨੂੰ ਕੱਢੀਏ ਤੇ ਫੇਰ ਉਹ ਦਰਖਤ ਖਤਮ ਹੋਊਗਾ? ਨਹੀਂ, ਸਿਰਫ ਉਹਦੀਆਂ ਜੜ੍ਹਾਂ ਕੱਟਣੀਆਂ ਪੈਣੀਆਂ, ਦਰਖਤ ਆਪਣੇ ਆਪ ਖਤਮ ਹੋ ਜੂ। ਪਰਮੇਸ਼ਰ ਨੇ ਕਿਹਾ, ਸਭ ਦੀ ਅੰਦਰੋਂ ਬਦਲ ਦੇਵੇ ਮੱਤ। ਉਹਨੇ ਅੰਦਰੋਂ ਸਾਡੀ ਮੱਤ ਬਦਲਣੀ, ਅਸੀਂ ਸਿਰਫ ਉਹਦੇ ਨਾਮ ਦਾ ਚਿਰਾਗ ਜਲਾਉਣਾ, ਉਹਦਾ ਨਾਮ ਲੈਣਾ ਸ਼ੁਰੂ ਕਰਨਾ ਅਸੀਂ। ਉਹਨੇ ਸਾਡੇ ਵਿਕਾਰ, ਉਹ ਕਹਿੰਦਾ ਮੈਂ ਆਪੇ ਮੁਕਾ ਦੇਣੇ, ਸਾਨੂੰ ਉਹਨਾਂ ਦੇ ਨਾਲ ਲੜਨ ਦੀ ਲੋੜ ਨਹੀਂ ਰਹਿ ਜਾਣੀ, ਸਿਰਫ ਉਹਦਾ ਚਿਰਾਗ ਜਲਾਉਣਾ ਅਸੀਂ। ਤੇ ਜਦੋਂ ਤੱਕ ਚਿਰਾਗ ਨਹੀਂ ਜਲਾਇਆ, ਜਦੋਂ ਤੱਕ ਹਿਰਦੇ ਦੇ ਅੰਦਰ ਹਨੇਰਾ ਆ, ਉਦੋਂ ਤੱਕ ਸੋਚ ਵੀ ਨਾ ਸਕੀਏ ਕਿ ਅਸੀਂ ਵਿਕਾਰ ਮੁਕਾ ਮਿਟ ਜਾਣਗੇ ਸਾਡੇ। ਝਗੜਾ ਮੁਕਾ ਕੇ ਵਿਕਾਰ ਤਤ ਆਤਮ ਬ੍ਰਹਮ ਦੇ ਸਮਝਾਈਆ। ਬਹੱਤਰ ਨਾੜ ਨਾ ਉਬਲੇ ਰਤ, ਤਿੰਨ ਸੌ ਸੱਠ ਹਾਡੀ ਦੁੱਖਾਂ ਵਿੱਚ ਨਾ ਕੋਏ ਪਵਾਈਆ। ਬਹੱਤਰ ਨਾੜ ਨਾ ਉਬਲੇ ਰਤ। ਜਦੋਂ ਪਰਮੇਸ਼ਰ ਸਾਡੇ ਅੰਤਸ਼ਕਰਨ ਦੇ ਵਿੱਚ ਆ ਗਿਆ, ਸਾਡੇ ਲੂੰ ਲੂੰ ਦੇ ਵਿੱਚ ਰਚ ਗਿਆ, ਕੀ ਅਸੀਂ ਇਹ ਸਮਝੀਏ ਕਿ ਸਾਡੇ ਮਨ ਦੇ ਅੰਦਰ ਫਿਰ ਵੀ ਸੰਸਾਰ ਦੀਆਂ ਟੈਂਪਟੇਸ਼ਨਸ ਰਹਿਣਗੀਆਂ, ਜਾਂ ਅਸੀਂ ਕਿਸੇ ਸਾਨੂੰ ਕੋਈ ਸੰਸਾਰਕ ਚੀਜ਼ ਲੁਭਾ ਸਕੂਗੀ? ਸੰਸਾਰਕ ਚੀਜ਼ ਉਦੋਂ ਹੀ ਲੁਭਾਉਂਦੀ ਆ ਜਦੋਂ ਹਿਰਦਾ ਅੰਦਰੋਂ, ਮਨ ਅੰਦਰੋਂ ਵਿਕਾਰਾਂ ਦੇ ਨਾਲ ਭਰਿਆ ਹੁੰਦਾ ਤੇ ਅਸੀਂ ਸੰਸਾਰ ਦੇ ਉੱਤੋਂ ਪ੍ਰਭਾਵਿਤ ਹੁੰਦੇ ਹਾਂ। ਅਸੀਂ ਜਿਹੜੀ ਚੀਜ਼ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ, ਅਸੀਂ ਉਸੇ ਨੂੰ ਯਾਦ ਕਰਦੇ ਹਾਂ। ਜਿਸ ਨੂੰ ਅਸੀਂ ਯਾਦ ਕਰਦੇ ਹਾਂ, ਉਹੀ ਸਾਡੇ ਮਨ ਮਤ ਬੁੱਧ ਦੇ ਉੱਤੇ ਸਵਾਰ ਰਹਿੰਦਾ। ਸੋ ਬੜੀ ਵਿਚਾਰਨ ਵਾਲੀ ਗੱਲ ਆ, ਜੇ ਅਸੀਂ ਯਾਦ ਹੀ ਪਰਮੇਸ਼ਰ ਨੂੰ ਕਰ ਲਈਏ ਤੇ ਫਿਰ ਕਿਸੇ ਹੋਰ ਵਿਕਾਰ ਦੀ ਉੱਥੇ ਜਗ੍ਹਾ ਨਹੀਂ ਰਹਿ ਜਾਣੀ। ਮੈਂ ਪਹਿਲੋਂ ਦੱਸ ਕੇ ਹਟਿਆ, ਸਿਰਫ ਇੱਕੋ ਚੀਜ਼ ਰਹਿੰਦੀ ਉੱਥੇ, ਜਾਂ ਵਿਕਾਰ ਰਹਿੰਦੇ ਤੇ ਜਾਂ ਸਤਿਗੁਰ ਆਪ ਰਹਿੰਦਾ। ਫਿਰ ਜਦੋਂ ਪਰਮੇਸ਼ਵਰ ਆਪ ਸਾਡੇ ਉੱਤੇ ਸਹਾਈ ਹੋ ਜਾਂਦਾ, ਫਿਰ ਬਹੱਤਰ ਨਾੜ ਨਾ ਉਬਲੇ ਰਤ, ਫਿਰ ਸਾਡੀਆਂ ਨਾੜਾਂ ਨੂੰ, ਬਹੱਤਰ ਨਾੜਾਂ ਨੂੰ ਉਬਾਲਾ ਨਹੀਂ ਮਾਰਦੀਆਂ, ਉਹ ਸ਼ਾਂਤ ਉਹਦੇ ਯਾਦ ਦੇ ਵਿੱਚ ਰਹਿੰਦੀਆਂ ਸਦਾ। ਇੱਕ ਸ਼ਾਂਤ ਝੀਲ ਜੇ ਜੇ ਦੇਖੀ ਹੋਵੇ ਅਸੀਂ ਕਿਸੇ ਨੇ, ਸ਼ਾਂਤ ਝੀਲ ਦੇ ਵਿੱਚ ਹੀ ਚੰਦਰਮਾ ਸਾਫ਼ ਦਿਖਾਈ ਦਿੰਦਾ। ਇੱਕ ਸ਼ਾਂਤ ਝੀਲ ਦੇ ਪਾਣੀ ਜਦੋਂ ਉਹਦਾ ਬਿਲਕੁਲ ਸ਼ਾਂਤ ਹੋਵੇ, ਇੱਕ ਛੋਟੀ ਜਿਹੀ ਕੰਕਰ ਉਹਦੇ ਵਿੱਚ ਮਾਰਦੀ ਹੈ, ਪਾਣੀ ਦੇ ਉੱਤੇ ਲਹਿਰਾਂ ਬਣ ਜਾਂਦੀਆਂ, ਚੰਦਰਮਾ ਦਾ ਜਿਹੜਾ ਅਕਸ ਹੁੰਦਾ ਜਦੇ ਡਾਵਾਂਡੋਲ ਹੋ ਜਾਂਦਾ। ਇਹੋ ਹਾਲ ਸਾਡੇ ਮਨ ਦਾ ਆ। ਜਦੋਂ ਤੱਕ ਅਸੀਂ ਧੁਰ ਦੇ ਸੂਰਜ ਨੂੰ ਆਪਣੇ ਅੰਦਰ ਜਗ੍ਹਾ ਨਹੀਂ ਦਿੰਦੇ, ਉਦੋਂ ਤੱਕ ਅਸੀਂ ਸ਼ਾਂਤ ਨਹੀਂ ਹੋਣਾ। ਜਦੋਂ ਤੱਕ ਅਸੀਂ ਸ਼ਾਂਤ ਨਹੀਂ ਹੋਣਾ ਤੇ ਧੁਰ ਦੇ ਸੂਰਜ ਨੇ ਅੰਦਰ ਪ੍ਰਵੇਸ਼ ਨਹੀਂ ਕਰਨਾ। ਦੋਵੇਂ ਚੀਜ਼ਾਂ ਕੋਰਿਲੇਟ ਕਰਦੀਆਂ ਸਾਡੇ ਦੇ ਨਾਲ।
ਸੋ ਉਹਦੇ ਵਿੱਚ ਛੋਟੀ ਜਿਹੀ ਕੰਕਰ ਇੱਕ ਸਾਡੀ ਜਿਹੜੀ ਸੰਸਾਰ ਦੀ ਜਿਹੜੀ ਕਲਯੁਗ ਦੀ ਜਦੋਂ ਅਸੀਂ ਅੰਦਰ ਵੱਜ ਜਾਂਦੀ ਆ, ਜਦ ਹੀ ਡਾਵਾਂਡੋਲ ਹੋ ਜਾਂਦੇ। ਬੜੀ ਵਾਰੀ ਸਿੱਖਾਂ ਦੇ ਨਾਲ ਵਿਚਾਰ ਹੁੰਦਾ ਕਿ ਜਦੋਂ ਪੰਜ ਜੈਕਾਰੇ ਲਾਈਦੇ ਆ ਉਦੋਂ ਸਾਡਾ ਧਿਆਨ ਕਿਉਂ ਨਹੀਂ ਜੁੜਦਾ। ਬੜੀ ਬੜਿਆਂ ਦੇ ਮਨ ਦੇ ਵਿੱਚ ਇਹ ਵਿਚਾਰ ਹੁੰਦਾ, ਮੇਰੇ ਮਨ ਦੇ ਵਿੱਚ ਵੀ ਇਹ ਵਿਚਾਰ ਹੁੰਦਾ, ਜਦੋਂ ਪੰਜ ਜੈਕਾਰੇ ਲਾਉਣੇ ਸ਼ੁਰੂ ਕਰੀਏ ਸਾਡਾ ਧਿਆਨ ਜੁੜਦਾ ਕਿਉਂ ਨਹੀਂ। ਇੱਕ ਬੜਾ ਸਿੱਧਾ ਜਿਹਾ ਫਾਰਮੂਲਾ ਹਰ ਸੰਗਤ ਜੀ, ਜਿਹੜੇ ਜਿੰਮ ਜਾਂਦੇ ਆ ਜਾਂ ਸੈਰ ਕਰਦੇ ਆ ਉਹਨਾਂ ਨੂੰ ਜ਼ਿਆਦਾ ਪਤਾ। ਜਦੋਂ ਅਸੀਂ ਇੱਕ ਘੰਟਾ ਉੱਥੇ ਲਾਉਂਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਤਾਂ ਸਿਰਫ ਉਹ ਇੱਕ ਘੰਟੇ ਦੀ ਐਕਸਰਸਾਈਜ਼ ਸਾਡਾ ਸਰੀਰ ਨਹੀਂ ਬਣਾਉਂਦੀ, ਸਾਡਾ ਚੌਵੀ ਘੰਟੇ ਦਾ ਜਿਹੜਾ ਸਰੀਰ ਦਾ ਧਿਆਨ ਰੱਖਿਆ ਉਹ ਸਾਨੂੰ ਨਿਰੋਗ ਰੱਖਦਾ। ਅਸੀਂ ਤੇਈ ਘੰਟੇ ਪਚਵੰਜਾ ਮਿੰਟ ਅਸੀਂ ਕਿਸ ਤਰ੍ਹਾਂ ਬਤੀ ਬਤੀਤ ਕਰਦੇ ਹਾਂ, ਇਹ ਸਾਨੂੰ ਇਹਨੇ ਤੈਅ ਕਰਨਾ ਕਿ ਅਸੀਂ ਜਦੋਂ ਪੰਜ ਮਿੰਟ ਜੈਕਾਰਿਆਂ ਲਈ ਕੱਢਦੇ ਹਾਂ ਤਾਂ ਉਹਦਾ ਉਦੋਂ ਧਿਆਨ ਕਿੱਦਾਂ ਲੱਗਣਾ ਜਾਂ ਨਹੀਂ ਲੱਗਣਾ। ਪੰਜ ਮਿੰਟ ਜੈਕਾਰੇ ਲਾ ਕੇ ਜੇ ਅਸੀਂ ਕੰਮ ਨਿਬੇੜਿਆ ਪਰਮਾਤਮਾ ਦਾ ਤਾਂ ਕਦੇ ਵੀ ਧਿਆਨ ਨਹੀਂ ਲੱਗਣਾ, ਕਿਉਂਕਿ ਤੇਈ ਘੰਟੇ ਬਾਕੀ ਪਚਵੰਜਾ ਮਿੰਟ ਅਸੀਂ ਸੰਸਾਰ ਦੀਆਂ ਗਤੀਵਿਧੀਆਂ ਦੇ ਵਿੱਚ ਰੁੱਝੇ ਰਹਿੰਦੇ ਹਾਂ। ਉਸ ਵੇਲੇ ਸਾਡੇ ਉੱਤੇ ਕਲਯੁਗ ਸਵਾਰ ਰਹਿੰਦਾ ਤੇ ਲਗਾਤਾਰ ਅਸੀਂ ਉਹਦੇ ਬੁੱਕਲ ਦੇ ਵਿੱਚ, ਕਲਾਵੇ ਦੇ ਵਿੱਚ ਹੁੰਦੇ ਹਾਂ। ਅਸੀਂ ਪਰਮੇਸ਼ਵਰ ਨੇ ਕਿਹਾ ਸੀ ਸਵੇਰੇ ਸ਼ਾਮ ਪੰਜ ਜੈਕਾਰੇ ਲਾਉਣੇ ਤੇ ਦਿਨ ਭਰ ਮੈਨੂੰ ਯਾਦ ਰੱਖਣਾ। ਸੋ ਜਦ ਤੱਕ ਸਾਰਾ ਦਿਨ ਅੱਠੇ ਪਹਿਰ ਉਹਨੂੰ ਯਾਦ ਨਹੀਂ ਰੱਖਦੇ ਤੇ ਸਾਡੇ ਪੰਜ ਜੈਕਾਰੇ ਲਾਇਆਂ ਦਾ ਕਦੇ ਵੀ ਧਿਆਨ ਨਹੀਂ ਲੱਗ ਸਕਦਾ। ਸੋ ਜ਼ਰੂਰੀ ਇਹ ਆ ਸਿਰਫ ਤਿੰਨ ਮਿੰਟ ਜਾਂ ਜਿਹੜੇ ਸਾਡੇ ਲੱਗਦੇ ਉਹ ਨਹੀਂ, ਜਿਹੜਾ ਬਾਕੀ ਸਮਾਂ ਅਸੀਂ ਬਤੀਤ ਕਰਦੇ ਹਾਂ ਉਹ ਉਹਦਾ ਧਿਆਨ ਰੱਖਣਾ ਪੈਣਾ, ਤਾਂ ਸਾਡੇ ਤਿੰਨ ਮਿੰਟ ਜਿਹੜੇ ਉਹਦੇ ਲਾਏ ਉਹ ਉਹਨੂੰ ਅਸੀਂ ਸਫਲ ਹੋਣਗੇ। ਬਹੱਤਰ ਨਾੜ ਨਾ ਉਬਲੇ ਰਤ, ਤਿੰਨ ਸੌ ਸੱਠ ਹਾਡੀ ਦੁੱਖਾਂ ਵਿੱਚ ਨਾ ਕੋਏ ਪਵਾਈਆ। ਇਸੇ ਕਰਕੇ ਗੁਰੂ ਗ੍ਰੰਥ ਦੀ ਗਾਥਾ ਦਿੱਤੀ ਦੱਸ, ਦਹਿ ਦਿਸ਼ਾ ਦਿੱਤਾ ਸਮਝਾਈਆ। ਇਸ ਤੋਂ ਪੜ੍ਹਿਆ ਸੁਣਿਆ ਮਾਰਗ ਮਿਲਦਾ ਜਿੱਥੇ ਮਿਲੇ ਪੁਰਖ ਸਮਰੱਥ। ਇਸ ਤੋਂ ਪੜ੍ਹਿਆ ਇਸ ਤੋਂ ਪੜ੍ਹਿਆ ਸੁਣਿਆ ਮਾਰਗ ਮਿਲਦਾ ਜਿੱਥੇ ਪੁਰਖ ਜਿੱਥੇ ਮਿਲੇ ਪੁਰਖ ਸਮਰੱਥ। ਹਜੂਰ ਸ਼ਹਿਨਸ਼ਾਹ ਜੀ ਦੇ ਡਾਕਟਰ ਪਾਲ ਸਿੰਘ ਨੂੰ ਜੋ ਬਚਨ ਦੱਸੇ ਗਏ ਉਹ ਇਹੋ ਸੀ, ਹਰ ਬਾਣੀ ਪੜ੍ਹਿਓ ਤੇ ਵਿਚਾਰਿਓ। ਉਹ ਉਹਨਾਂ ਨੇ ਮੁਖਾਰਬਿੰਦ ਤੋਂ ਦੱਸ ਦਿੱਤਾ ਤੇ ਇੱਥੇ ਹਰ ਬਾਣੀ ਦੇ ਵਿੱਚ ਲਿਖਾ ਦਿੱਤਾ, ਇਸ ਤੋਂ ਪੜ੍ਹਿਆ ਸੁਣਿਆ, ਸੁਣਨ ਦੀ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਗਈ ਹੈ ਹਰ ਬਾਣੀ ਦੇ ਵਿੱਚ, ਬਹੁਤ ਜ਼ਿਆਦਾ ਮਹੱਤਤਾ ਦਿੱਤੀ। ਸੁਣਿਓ, ਇਸ ਤੋਂ ਪੜ੍ਹਿਆ ਤੇ ਸੁਣਿਆ। ਜੋ ਅਸੀਂ ਆਪ ਪੜ੍ਹਦੇ ਹਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰੀ ਸੰਗਤ ਸੁਣੇ, ਬੁਲਾਰਿਆਂ ਦੀ ਖਾਸ ਕਰਕੇ। ਮੈਂ ਵੀ ਪੜ੍ਹ ਰਿਹਾ, ਮੈਂ ਵੀ ਮੈਂ ਵੀ ਚਾਹੁੰਦਾ ਕਿ ਸਾਰਾ ਪੰਡਾਲ ਭਰਿਆ ਹੋਵੇ ਤੇ ਮੈਨੂੰ ਸੁਣਿਆ ਜਾਵੇ। ਕੀ ਅਸੀਂ ਆਪ ਬਣਾ ਪੜ੍ਹਿਆ ਆਪਣੇ ਆਪ ਵੀ ਸੁਣ ਰਹੇ ਹਾਂ ਜਾਂ ਨਹੀਂ ਸੁਣ ਰਹੇ?
ਇੱਥੋਂ ਮੈਂ ਪੜ੍ਹ ਕੇ ਚਲੇ ਜਾਣਾ, ਇੱਥੋਂ ਤੁਸੀਂ ਸੁਣ ਕੇ ਚਲੇ ਜਾਣਾ, ਬਾਕੀਆਂ ਨੇ ਵੀ ਪੜ੍ਹ ਲੈਣਾ। ਕੀ ਅਸੀਂ ਆਪ ਸੁਣਿਆ? ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਲਿਖਾਇਆ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਸੁਣੀਏ ਦੁੱਖ ਪਾਪ ਕਾ ਨਾਸ। ਸੁਣਨ ਦੇ ਉੱਤੇ ਇੰਨਾ ਜ਼ਿਆਦਾ ਜ਼ੋਰ ਦਿੱਤਾ ਗਿਆ, ਮੇਰਾ ਖਿਆਲ ਹੈ ਚਾਰ ਪੌੜੀਆਂ ਜਾਂ ਉਸ ਤੋਂ ਜ਼ਿਆਦਾ ਹੋਣਗੀਆਂ, ਮੈਨੂੰ ਐਗਜ਼ੈਕਟ ਨਹੀਂ ਯਾਦ। ਸਿਰਫ ਸੁਣਨ ਦੇ ਉੱਤੇ ਲਿਖਾਈਆਂ ਨਾਨਕ ਪਾਤਸ਼ਾਹ ਨੇ। ਸੁਣਨ ਦੇ ਨਾਲ ਜੋ ਸਭ ਤੋਂ ਔਖਾ ਕੰਮ, ਜੋ ਸੁਣਨ ਦੇ ਨਾਲ ਅਸੀਂ ਲੈ ਸਕਦੇ ਹਾਂ ਪਰਮਾਤਮਾ ਦਾ, ਉਹ ਹੋਰ ਕਿਤੇ ਨਹੀਂ ਮਿਲਦਾ। ਸੁਣਨ ਦੀ ਜਿੰਨੀ ਮਹੱਤਤਾ ਦਿੱਤੀ ਗਈ ਆ, ਸੁਣਨ ਦੇ ਸੁਣੀਏ ਸਿੱਧ ਪੀਰ ਸੁਰਨਾਥ, ਸੁਣਨ ਦੇ ਨਾਲ ਹੀ ਸਿੱਧ ਪੀਰ ਬਣੇ ਆ। ਸੁਣੀਏ ਈਸਰ ਬਰਮਾ ਇੰਦ, ਸੁਣਨ ਦੇ ਨਾਲ ਹੀ ਬ੍ਰਹਮਾ ਨੂੰ ਗਿਆਨ ਹੋਇਆ, ਸੁਣਨ ਦੇ ਨਾਲ ਇੰਦਰ ਨੂੰ ਗਿਆਨ ਹੋਇਆ। ਬਹੁਤ ਲੰਮੀ ਵਿਆਖਿਆ ਦਿੱਤੀ ਜਪਜੀ ਸਾਹਿਬ ਦੇ ਵਿੱਚ। ਜੇ ਅਸੀਂ ਇੱਥੇ ਬਹਿ ਕੇ ਸਿਰਫ ਸੁਣ ਲਈਏ, ਸਿਰਫ ਸੁਣ ਲਈਏ ਸਾਹਮਣੇ ਬੈਠ ਕੇ, ਮੈਨੂੰ ਲੱਗਦਾ ਸਾਡਾ ਇੱਥੇ ਆਉਣਾ ਸਫਲ ਹੋ ਜਾਣਾ ਉਸ ਵੇਲੇ। ਹਰ ਵਾਰੀ ਸੁਣਾਇਆ ਜਾਂਦਾ, ਰੋਜ਼ ਸਵੇਰੇ ਇਕੱਠੇ ਹੋ ਕੇ ਜ਼ਰੂਰ ਤੱਕਿਆ ਕਰੋ ਮੇਰੀ ਤਸਵੀਰ। ਹੋ ਸਕਦਾ ਮੈਂ ਅੱਖਰ ਅੱਗੇ ਪਿੱਛੇ ਪੜ੍ਹ ਬੋਲ ਗਿਆ ਹੋਵਾਂ। ਕਿੰਨਿਆਂ ਨੇ ਉਸ ਪੰਕਤੀ ਨੂੰ ਅਪਣਾਇਆ ਸੁਣ ਕੇ ਮੈਨੂੰ ਨਹੀਂ ਪਤਾ, ਮੈਂ ਜ਼ਰੂਰ ਅਪਣਾਇਆ। ਜ਼ਰੂਰ ਮੈਂ ਸਵੇਰੇ ਉੱਠ ਕੇ ਜਿਸ ਵੇਲੇ ਛੁੱਟੀ ਦਾ ਦਿਨ ਹੁੰਦਾ, ਹਜ਼ੂਰ ਦੇ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਖੜ੍ਹਾ, ਮੈਂ ਗਲਤ ਨਹੀਂ ਬੋਲਣਾ, ਛੁੱਟੀ ਵਾਲੇ ਦਿਨ ਅਸੀਂ ਜ਼ਰੂਰ ਪਰਿਵਾਰ ਇਕੱਠਾ ਹੋ ਕੇ ਉਹਦਾ ਨਾਮ ਲੈਂਦੇ ਹਾਂ। ਇਹ ਸੁਣਨ ਦਾ ਫਾਇਦਾ। ਮੈਂ ਇੱਥੋਂ ਸੁਣ ਕੇ ਗਿਆ ਕਿ ਮੇਰੇ ਜਿੰਨੇ ਹਰ ਸੰਗਤ ਬੈਠੀ ਸਾਰੇ ਮੇਰੇ ਵੀਰ ਨੇ, ਸਾਰੀਆਂ ਭੈਣਾਂ ਨੇ, ਮੈਨੂੰ ਮਤਲਬ ਨਹੀਂ ਉਹਦੇ ਨਾਲ ਕੋਈ ਵੀ, ਉਹ ਚਾਹੇ ਕਿਸੇ ਇਲਾਕੇ, ਕਿਸੇ ਪਿੰਡ, ਦਿੱਲੀ ਤੋਂ ਲੈ ਕੇ ਕਿਸੇ ਹੋਰ ਜਗ੍ਹਾ ਤੋਂ ਸੰਬੰਧ ਰੱਖਦਾ, ਕਿਤੇ ਤੋਂ ਰਹਿਣ ਵਾਲਾ, ਮੈਂ ਸਾਰੇ ਇਲਾਕਿਆਂ ਦਾ ਨਾਮ ਨਹੀਂ ਲੈਣਾ, ਪਰ ਜਿਹੜਾ ਵੀ ਇਹ ਸੁਹਾਗੀ ਗੀਤ ਗਾਉਂਦਾ ਮੇਰੇ ਪਰਮੇਸ਼ਰ ਦਾ, ਉਹ ਮੇਰਾ ਵੀਰ ਆ, ਉਹ ਮੇਰੀ ਭੈਣ ਆ। ਇਹ ਮੈਂ ਸੁਣਿਆ ਇੱਥੇ ਬੈਠ ਕੇ, ਮੈਂ ਉਹ ਆਪਣੇ ਨਾਲ ਲੈ ਲਿਆ ਉਸੇ ਵੇਲੇ। ਜਦ ਤੱਕ ਅਸੀਂ ਸੁਣਦੇ ਨਹੀਂ, ਉਦੋਂ ਤੱਕ ਅਸੀਂ ਉਹਨੂੰ ਵਿਚਾਰਦੇ ਨਹੀਂ ਜਿਹਨੂੰ ਸੁਣਿਆ ਨਹੀਂ, ਤੇ ਜਦੋਂ ਤੱਕ ਵਿਚਾਰਦੇ ਨਹੀਂ ਉਦੋਂ ਤੱਕ ਉਹ ਸਾਡਾ ਸੁਭਾਅ ਨਹੀਂ ਬਣਦਾ, ਤੇ ਜਦੋਂ ਤੱਕ ਸਾਡਾ ਸੁਭਾਅ ਨਹੀਂ ਬਣਦਾ ਉਦੋਂ ਤੱਕ ਸਾਡੀ ਬਦਲੀ ਵੀ ਨਹੀਂ ਹੋ ਸਕਦੀ। ਬਦਲੀ ਤੇ ਇਹੋ ਹੀ ਆ, ਹਰ ਬਾਣੀ ਦਾ ਸਾਰੇ ਦਾ ਸਾਰਾ ਪਰਮੇਸ਼ਵਰ ਨੇ ਸਾਰਾ ਜ਼ੋਰ ਹੀ ਇਸੇ ਦੇ ਉੱਤੇ ਲਗਾਇਆ, ਤੁਸੀਂ ਆਪਣੇ ਆਪ ਨੂੰ ਬਦਲਣਾ ਅੰਦਰੋਂ, ਮੇਰੇ ਦਿੱਤੇ ਮਾਰਗ ਤੇ ਚੱਲਣਾ। ਤੇ ਜਦੋਂ ਤੱਕ ਅਸੀਂ ਸੁਣਦੇ ਨਹੀਂ, ਮਤ ਸਮਝੋ ਕਿ ਅਸੀਂ ਆਪਣੇ ਆਪ ਨੂੰ ਬਦਲ ਸਕਾਂਗੇ। ਸੁਣਨਾ ਬਹੁਤ ਜ਼ਰੂਰੀ ਦਿੱਤਾ ਇਸੇ ਕਰਕੇ ਪਰਮੇਸ਼ਰ ਨੇ। ਜਿੰਨਾ ਕੁ ਮੈਂ ਸੁਣਦਾ, ਜਿੰਨਾ ਕੁ ਮੈਂ ਪੜ੍ਹਦਾ, ਮੈਂ ਕੋਸ਼ਿਸ਼ ਕਰਦਾ ਕਿ ਮੈਨੂੰ ਮੇਰੇ ਆਪਣੇ ਉੱਤੇ ਲਾਗੂ ਕੀਤਾ ਜਾਵੇ।
ਇਸ ਤੋਂ ਪੜ੍ਹਿਆ ਸੁਣਿਆ ਮਾਰਗ ਮਿਲਦਾ ਜਿੱਥੇ ਮਿਲੇ ਪੁਰਖ ਸਮਰੱਥ, ਉਸ ਮੰਜ਼ਲ ਚੜ੍ਹ ਕੇ ਗੁਰਮੁਖੋ ਦਰਸ਼ਨ ਲੈਣਾ ਪਾਈਆ। ਉਸ ਮੰਜ਼ਿਲ ਚੜ੍ਹਿਓ ਹਰ ਸੰਗਤ ਜੀ, ਜੇ ਕਿਹੜੀ ਮੰਜ਼ਿਲ? ਜਿਹੜੀ ਸੁਣ ਕੇ ਮਿਲਦੀ ਹੈ ਸਾਨੂੰ, ਜਿਹੜੇ ਉਹਦੇ ਰਸਤੇ ਦੇ ਉੱਤੇ ਚੱਲ ਕੇ ਮਿਲਦੀ ਹੈ। ਜੇ ਐਵੇਂ ਖਾਲੀ ਟੇਕੇ ਜਾਓ ਮੱਥ। ਪਰਮੇਸ਼ਵਰ ਨੇ ਕੱਲੀ ਕੱਲੀ ਸਤਰ ਦੇ ਵਿੱਚ, ਕੱਲੇ ਕੱਲੇ ਸ਼ਬਦ ਦੇ ਵਿੱਚ ਬੜਾ ਕਲੀਅਰ ਕੀਤਾ, ਮੱਥੇ ਟੇਕਣ ਨਾਲੋਂ ਸੁਣਨਾ ਜ਼ਿਆਦਾ ਜ਼ਰੂਰੀ ਦਿੱਤਾ। ਜੇ ਐਵੇਂ ਖਾਲੀ ਟੇਕੀ ਜਾਓ ਮੱਥ, ਮੱਥੇ ਟੇਕਿਆ ਹੱਥ ਕੁਛ ਨਾ ਆਈਆ। ਸੁਣੋ, ਕੀ ਕਰਾਂਗੇ ਅਸੀਂ? ਪਰ ਇਹਦਾ ਮਤਲਬ ਇਹ ਨਹੀਂ ਲੈਣਾ ਕਿ ਅਸੀਂ ਮੱਥਾ ਟੇਕਣਾ ਬੰਦ ਕਰ ਦਈਏ। ਪਰਮੇਸ਼ਰ ਨੇ ਕਿਹਾ ਇਸ ਤੋਂ ਥੋੜ੍ਹਾ ਜਿਹਾ ਹੋਰ ਅੱਗੇ ਮੱਥਾ ਟੇਕਣਾ। ਹਰ ਬਾਣੀ 'ਚ ਲਿਖਾਇਆ ਸਾਹਿਬਾਂ ਨੇ, ਜਿਸ ਵੇਲੇ ਹਰ ਜਨ ਟੇਕੇ ਮਾਥਾ ਸਿਰ ਆਪਣਾ ਹੱਥ ਟਿਕਾਈਆ। ਇਹ ਵੀ ਮੈਂ ਇੱਥੇ ਬੈਠ ਕੇ ਸੁਣਿਆ ਸੀ। ਤੇ ਜਦੋਂ ਵੀ ਮੈਂ ਸਤਿਗੁਰ ਦੇ ਅੱਗੇ ਝੁਕਦਾ ਆ, ਮੇਰਾ ਸੀਸ ਝੁਕਦਾ, ਮੈਂ ਉਸ ਵੇਲੇ ਮਹਿਸੂਸ ਕਰਦਾ ਪਰਮੇਸ਼ਰ ਮੇਰੇ ਸਿਰ ਤੇ ਹੱਥ ਰੱਖ ਰਿਹਾ। ਇਸ ਨੂੰ ਜੇ ਅਸੀਂ ਮਹਿਸੂਸ ਨਹੀਂ ਕੀਤਾ ਇਹਨਾਂ ਸਤਰਾਂ ਨੂੰ, ਫਿਰ ਮੱਥੇ ਟੇਕਿਆ ਹੱਥ ਕੁਛ ਨਾ ਆਈਆ, ਨਾਲ ਇਹ ਵੀ ਲਿਖਾ ਦਿੱਤਾ ਪਰਮਾਤਮਾ ਨੇ। ਸੋ ਜੋ ਅਸੀਂ ਸੁਣਦੇ ਹਾਂ ਉਹਨੂੰ ਜ਼ਰੂਰ ਵਿਚਾਰਨਾ, ਜ਼ਰੂਰ ਆਪਣੇ ਤੇ ਲਾਗੂ ਕਰਨਾ। ਮੈਂ ਜਦੋਂ ਦਾ ਵੀ ਮੈਂ ਸੁਣਿਆ ਜਿਸ ਵੇਲੇ ਹਰ ਜਨ ਟੇਕੇ ਮਾਥਾ ਸਿਰ ਆਪਣਾ ਹੱਥ ਟਿਕਾਈਆ, ਜਿਸ ਦਿਨ ਦਾ ਮੈਂ ਸੁਣਿਆ ਉਸ ਦਿਨ ਤੋਂ ਮੈਂ ਮਹਿਸੂਸ ਕਰਦਾ ਮੇਰਾ ਸਾਹਿਬ ਸਤਿਗੁਰੂ ਮੇਰੇ ਝੁਕਦਿਆਂ ਸਾਰ ਮੇਰੇ ਸਿਰ ਤੇ ਹੱਥ ਰੱਖਦਾ ਉਸ। ਜੇ ਐਵੇਂ ਖਾਲੀ ਟੇਕੀ ਜਾਓ ਮੱਥ, ਮੱਥੇ ਟੇਕਿਆ ਹੱਥ ਕੁਛ ਨਾ ਆਈਆ। ਜਿੰਨਾ ਚਿਰ ਤੁਹਾਡੇ ਅੰਦਰ ਨਾਨਕ ਗੋਬਿੰਦ ਨਾਮ ਨਾ ਜਾਏ ਵਸ, ਕੋਈ ਫਾਇਦਾ ਨਹੀਂ ਓਨਾ ਚਿਰ ਮੱਥੇ ਟੇਕਣ ਦਾ ਜਦ ਤੱਕ ਸਾ ਪਰਮੇਸ਼ਵਰ ਦਾ ਨਾਮ ਲੂੰ ਲੂੰ ਨਾ ਵਸ ਜਾਏ। ਵਾਸਤਾ ਜਗਤ ਨਾਲੋਂ ਤੁੜਾਈਆ, ਇਹ ਉਹਦੀ ਅਗਲੀ ਅਵਸਥਾ ਆ। ਜਦੋਂ ਸਾਡੇ ਹਿਰਦੇ ਦੇ ਅੰਦਰ ਵਸਦਾ ਪਰਮੇਸ਼ਵਰ, ਸਾਡੇ ਰੋਮ ਰੋਮ ਵਸਦਾ, ਸਾਡੇ ਜਗਤ ਦੇ ਰਿਸ਼ਤੇ ਖਤਮ ਨਹੀਂ ਹੁੰਦੇ, ਪਰ ਅਸੀਂ ਉਹਨਾਂ ਦੇ ਵਿੱਚ ਉਲਝਦੇ ਨਹੀਂ ਹਾਂ। ਬੜੀ ਵਿਚਾਰ ਕਰਨ ਵਾਲੀ ਗੱਲ ਆ। ਇਹ ਨਹੀਂ ਹੈ ਕਿ ਅਸੀਂ ਜਗਤ ਨਾਲ ਟੁੱਟ ਕੇ ਬਹਿ ਜਾਂਦੇ ਹਾਂ, ਬਿਲਕੁਲ ਨਹੀਂ, ਲੇਕਿਨ ਸਾਨੂੰ ਉਹ ਰਿਸ਼ਤੇ ਜਿਹੜੇ ਪ੍ਰਭਾਵਿਤ ਨਹੀਂ ਕਰਦੇ, ਸਾਨੂੰ ਡਾਵਾਂ ਡੋਲ ਨਹੀਂ ਕਰਦੇ। ਅਸੀਂ ਆਪਣਾ ਫਰਜ਼ ਜ਼ਰੂਰ ਨਿਭਾਉਂਦੇ ਹਾਂ, ਲੇਕਿਨ ਉਲਝਦੇ ਨਹੀਂ ਉਹਨਾਂ ਵਿੱਚ। ਮਹਾਤਮਾ ਬੁੱਧ ਨੇ ਇੱਕ ਵਾਰੀ ਆਪਣੇ ਡਾਇਸਿਪਲਸ ਨੂੰ ਕਿਹਾ ਸੀ, ਜਦੋਂ ਉਹਨਾਂ ਦਾ ਗਿਆਨ ਪੂਰਾ ਹੋ ਗਿਆ, ਉਹਨਾਂ ਦੀ ਸਿੱਖਿਆ ਪੂਰੀ ਹੋਈ, ਉਹਨਾਂ ਨੂੰ ਕਿਹਾ ਸੀ ਤੁਸੀਂ ਜਗਤ ਦੇ ਵਿੱਚੋਂ ਨਦੀ ਪਾਰ ਕਰਕੇ ਜਾਣਾ, ਪਰ ਤੁਹਾਡੇ ਪੈਰ ਨਾ ਗਿੱਲੇ ਹੋਣ।
ਧਿਆਨ ਦੇਣ ਵਾਲੀ ਗੱਲ ਸੀ, ਤੁਸੀਂ ਜਗਤ ਦੇ ਵਿੱਚੋਂ ਲੰਘਣਾ ਵੀ ਆ, ਨਦੀ ਵਿੱਚੋਂ ਲੰਘਣਾ, ਪਰ ਤੁਹਾਡੇ ਪੈਰ ਗਿੱਲੇ ਨਾ ਹੋਣ। ਇਹੋ ਸਤਰਾਂ ਇੱਥੇ ਹਰ ਸ਼ਬਦ ਦੇ ਵਿੱਚ ਪਰਮਾਤਮਾ ਦੱਸ ਰਿਹਾ, ਸੰਸਾਰ ਦੇ ਵਿੱਚ ਰਹਿਣਾ ਵੀ ਆ, ਮੇਰਾ ਨਾਮ ਆਪਣੇ ਹਿਰਦੇ ਦੇ ਅੰਦਰ ਵਸਾ ਲੈਣਾ, ਪਰ ਵਾਸਤਾ ਜਗਤ ਨਾਲੋਂ ਤੁੜਾਈਆ, ਸਾਨੂੰ ਉਹ ਕੋਈ ਵੀ ਜਗਤ ਦਾ ਰਿਸ਼ਤਾ ਸਾਨੂੰ ਆਪਣੇ ਨਾਲ ਉਲਝਾ ਨਹੀਂ ਸਕੂਗਾ। ਇਹ ਫਾਇਦਾ ਹੋਣਾ। ਉਨਾ ਚਿਰ ਖੁੱਲੇ ਨਾ ਅੰਦਰੋਂ ਅੱਖ, ਨਿਜ ਨੇਤਰ ਨਾ ਹੋਏ ਰੁਸ਼ਨਾਈਆ। ਜਦੋਂ ਤੱਕ ਪਰਮੇਸ਼ਰ ਅੰਦਰ ਨਹੀਂ ਵੜਦਾ ਤੇ ਜਦੋਂ ਤੱਕ ਅਸੀਂ ਉਹਨੂੰ ਰਾਹ ਨਹੀਂ ਦਿੰਦੇ ਆਪਣੇ ਅੰਦਰ ਆਉਣ ਦਾ, ਬੇਸ਼ੱਕ ਅਸੀਂ ਡਰਾਮਾ ਜਿੰਨਾ ਮਰਜ਼ੀ ਕਰੀ ਜਾਈਏ, ਮੇਰੇ ਵਰਗਾ ਬੜਾ ਹੁੱਬ ਕੇ ਦੱਸਦਾ ਕਿ ਮੈਂ ਇੰਨੀ ਮਹਿੰਗੀ ਟਿਕਟ ਲਾ ਕੇ ਆਇਆ ਤੇ ਮੈਂ ਸਭ ਤੋਂ ਵੱਡਾ ਭਗਤ ਹਾਂ, ਬਿਲਕੁਲ ਇੱਦਾਂ ਦਾ ਕੁਛ ਨਹੀਂ। ਇਹੋ ਜਿਹਾ ਵਹਿਮ ਜੇ ਜਿੰਨੀ ਜਲਦੀ ਅਸੀਂ ਕੱਢ ਦਈਏ ਓਨਾ ਚੰਗਾ ਹੋਊ। ਜਿੰਨਾ ਚਿਰ ਪਰਮੇਸ਼ਵਰ ਅੰਦਰ ਨਹੀਂ ਆਪਣੇ ਵਾਸਾ ਕਰਦਾ, ਓਨਾ ਚਿਰ ਅੰਦਰੋਂ ਅੱਖ ਨਹੀਂ ਖੁੱਲਦੀ, ਨਿਜ ਨੇਤਰ ਨਾ ਹੋਏ ਰੁਸ਼ਨਾਈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਗੋਬਿੰਦ ਦੇ ਕੇ ਗਿਆ ਵਰ। ਗੁਰਬਾਣੀ ਬਿਨਾ, ਗੁਰ ਸ਼ਬਦ ਬਿਨਾ, ਗੁਰ ਧਾਰ ਬਿਨਾ, ਗੁਰ ਪਿਆਰ ਬਿਨਾ ਪੁਰਖ ਅਕਾਲ ਨਜ਼ਰ ਕਿਸੇ ਨਾ ਆਈਆ। ਨਾਨਕ ਕਿਹਾ ਪੜ ਪੜ ਥੱਕਾ ਜਗਤ, ਜਗਤ ਵਿੱਚ ਦੁਹਾਈਆ। ਨਾਨਕ ਪਾਤਸ਼ਾਹ ਨੇ ਕਿਹਾ ਕਿ ਜੇ ਪੜ੍ਹ ਪੜ੍ਹ ਕੇ ਹੀ ਪਰਮਾਤਮਾ ਮਿਲ ਰਿਹਾ ਹੁੰਦਾ ਨਾ, ਤਾਂ ਸਾਡੇ ਨਾਲੋਂ ਪਹਿਲਾਂ ਸਾਰੇ ਸੰਸਾਰ ਨੂੰ ਮਿਲ ਜਾਣਾ ਸੀ। ਜੇ ਪੜ੍ਹਨ ਦੇ ਨਾਲ ਮਿਲਦਾ, ਸਾਡੇ ਨਾਲੋਂ ਕਿਤੇ ਜ਼ਿਆਦਾ ਪੜ੍ਹਾਕੂ ਬੈਠੇ ਜਿਹੜੇ ਸੰਪਤ ਪਾਠ ਚੱਲਦੇ ਆ ਜਾਂ ਰੈਣ ਸਬਾਈ ਚੱਲਦੇ ਆ ਜਾਂ ਲਗਾਤਾਰ ਕਈ ਕਈ ਦਿਨ ਪਾ ਚੱਲਦੇ, ਮੈਨੂੰ ਸਾਰਿਆਂ ਦੇ ਨਾਮ ਨਹੀਂ ਪਤਾ, ਉਹ ਲਗਾਤਾਰ ਬੈਠੇ ਆ, ਇੱਕ ਜਣਾ ਉੱਠਦਾ ਦੂਸਰਾ ਜਣਾ ਸ਼ੁਰੂ ਕਰਦਾ। ਪੜ੍ਹ ਪੜ੍ਹ ਥੱਕਾ ਜਗਤ, ਧਿਆਨ ਦੇਣ ਵਾਲੀ ਗੱਲ, ਉਹ ਪੜ੍ਹ ਪੜ੍ਹ ਥੱਕਦੇ ਨੇ ਉਹ ਸਾਰੇ, ਪਰ ਨਾਨਕ ਕਿਹਾ ਪੜ੍ਹ ਪੜ੍ਹ ਥੱਕਾ ਜਗਤ, ਜਗਤ ਵਿੱਚ ਦੁਹਾਈਆ। ਤੇ ਨਾਨਕ ਪਾਤਸ਼ਾਹ ਨੇ ਬੇਸ਼ੱਕ ਗੁਰਬਾਣੀ ਵਿੱਚ ਵੀ ਲਿਖਾਇਆ ਸੀ, ਪਰ ਫਿਰ ਵੀ ਸਮਝ ਸ਼ਾਇਦ ਬਹੁਤ ਥੋੜ੍ਹਿਆਂ ਨੂੰ ਆਈ ਹੋਊਗੀ, ਪਤਾ ਨਹੀਂ। ਕੋਈ ਗਾਵੇ ਰਾਗੀ ਨਾਦੀ ਬਹੁ ਭਾਂਤ ਕਰ, ਨਾਹੀ ਹਰ ਹਰ ਭੀਜੇ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੇ। ਰਾਗਾਂ ਦੇ ਨਾਲ, ਨਾਦਾਂ ਦੇ ਨਾਲ, ਬਹੁ ਭਾਂਤ ਦੇ ਨਾਲ ਸਾਰੇ ਆਪਣੇ ਆਪਣੇ ਧਰਮ ਦੇ ਵਿੱਚ ਪਰਮਾਤਮਾ ਨੂੰ ਉਹਦਾ ਗਾਇਨ ਕਰ ਰਹੇ ਆ। ਕੀ ਰਾਗਾਂ ਨਾਦਾਂ ਦੇ ਨਾਲ ਗਾਇਆ ਪਰਮੇਸ਼ਰ ਮਿਲਦਾ? ਨਾਨਕ ਪਾਤਸ਼ਾਹ ਨੇ ਹੀ ਕਲੀਅਰ ਕਰ ਦਿੱਤਾ ਸੀ, ਨਾਹੀ ਹਰ ਹਰ ਭੀਜੇ RAM ਰਾਜੇ।
ਦੂਜੀ ਜਗ੍ਹਾ ਫੇਰ ਲਿਖਾਇਆ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਜਿੰਨੇ ਮਰਜ਼ੀ ਬਰਸੋਂ ਬਰਸ ਪੜ੍ਹਦੇ ਰਹੋ। ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਜਿੰਨੀ ਉਮਰ ਆ ਤੁਹਾਡੀ ਸਾਰੀ ਉਮਰ ਪੜ੍ਹੀ ਚੱਲੋ ਭਾਵੇਂ। ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਉਹ ਇੱਕ ਗੱਲ ਆ ਜਿਹੜੀ ਉਹ ਵਿਚਾਰਨ ਵਾਲੀ ਆ, ਬਾਕੀ ਸਭ ਝਖਣਾ ਝਾਖ ਹੀ ਆ। ਜੋ ਨਾਨਕ ਪਾਤਸ਼ਾਹ ਨੇ ਲਿਖਾਇਆ ਵਿਰਲਿਆਂ ਨੂੰ ਸਮਝ ਆਇਆ, ਪਰ ਜੋ ਸਾਹਿਬਾਂ ਨੇ ਹਰ ਬਾਣੀ ਵਿੱਚ ਲਿਖਾਇਆ ਆਪਾਂ ਜ਼ਰੂਰ ਸਮਝ ਲਈਏ। ਨਾਨਕ ਕਿਹਾ ਪੜ੍ਹ ਪੜ੍ਹ ਥੱਕਾ ਜਗਤ, ਜਗਤ ਵਿੱਚ ਦੁਹਾਈਆ। ਸਿਰਫ ਪੜ੍ਹਨ ਦੇ ਉੱਤੇ ਸਾਡਾ ਜ਼ੋਰ ਨਾ ਹੋਵੇ, ਸਾਡਾ ਜ਼ੋਰ ਜਿਹੜਾ ਚਾਹੀਦਾ ਉਹ ਆਪਣਾ ਜਿਹੜਾ ਕਿਰਦਾਰ ਆ ਉਹਨੂੰ ਸਵਾਰਨ ਦੇ ਉੱਤੇ ਚਾਹੀਦਾ। ਜੋ ਸਾਹਿਬਾਂ ਨੇ ਸੰਦੇਸ਼ ਦਿੱਤਾ ਆਪਣੇ ਅੰਦਰ ਵਸਾਈਏ, ਆਪਣੇ ਕਿਰਦਾਰ ਨੂੰ ਉੱਚਾ ਕਰੀਏ ਤਾਂ ਕਿ ਅਸੀਂ ਉਹਦੇ ਚਰਨਾਂ ਦੇ ਵਿੱਚ ਕਬੂਲ ਹੋ ਸਕੀਏ। ਮੈਂ ਗੁਸਤਾਖੀ ਦੀ ਮਾਫੀ ਚਾਹੁੰਦਾ, ਥੋੜ੍ਹਾ ਸਮਾਂ ਮੈਂ ਜ਼ਿਆਦਾ ਲੈ ਗਿਆ ਸੈਕਟਰੀ ਸਾਹਿਬ ਕੋਲੋਂ। ਪਰਮੇਸ਼ਰ ਦੇ ਚਰਨਾਂ ਪਾਸੋਂ, ਸਾਰੀ ਹਰ ਸੰਗਤ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਸ਼ਬਦ ਅੱਗੇ ਪਿੱਛੇ ਬੋਲੇ ਗਏ ਹੋਣਗੇ, ਪਰਮੇਸ਼ਰ ਆਪ ਸਾਡੇ ਅੰਦਰ ਬੋਲੇ ਆ ਕੇ ਆਪਣੀ ਗੱਲ ਆਪ ਕਰੇ, ਅੱਗੇ ਤੋਂ ਹਰ ਬਾਣੀ ਪੜ੍ਹਨ ਦੀ ਸਮੱਤ ਬਖਸ਼ੇ, ਕਿਰਪਾ ਕਰੇ, ਆਪਣਾ ਦਰਸ਼ਨਾਂ ਦਾ ਮੌਕਾ ਦਿੰਦਾ ਰਹੇ। ਇਹੋ ਉਹਦੇ ਅੱਗੇ ਬੇਨਤੀਆਂ ਅਰਜ਼ੋਈਆਂ। ਉੱਚੀ ਆਵਾਜ਼ ਦੇ ਵਿੱਚ ਹਰ ਸੰਗਤ ਜੀ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।